ਸੋ ਮੈਂ ਤਾਂ ਇਹ ਕਹਿੰਦਾ ਸੀਗਾ ਕਿ ਜੋ ਜਸਟਿਸ ਗੁਰਨਾਮ ਸਿੰਘ ਜੀ ਦੀ ਰਿਪੋਰਟ ਜਿਹੜੀ ਹੈ, ਰਿਪੋਰਟ ਦੀ ਇੱਕ ਕਾਪੀ ਤਾਂ ਜਨਾਬ ਤੁਹਾਡੇ ਅਸੈਂਬਲੀ ਦੇ ਅੰਦਰ ਹੈਗੀ ਆ। ਜਿਹੜੀ ਐਕਸ਼ਨ ਟੇਕਨ ਰਿਪੋਰਟ ਆ, ਉਹ ਉਸ ਸਮੇਂ ਦੀ ਸਰਕਾਰ ਨੇ, ਜਿਹੜੀ ਕਿ ਅਕਾਲੀ ਦਲ ਦੀ ਸੀ, ਜਿਹਦੇ ਵਿੱਚ ਮੈਂ ਤਿੰਨ ਜਿਹੜੇ ਨਾਮ ਪਹਿਲਾਂ ਜ਼ਿਕਰ ਕੀਤੇ ਨੇ ਸੀ, ਉਹ ਮਿਨਿਸਟਰ ਸੀਗੇ। ਉਹ ਕਿਸੇ ਨਾ ਕਿਸੇ ਉਹਨਾਂ ਦੇ ਬੰਦਿਆਂ ਵੱਲੋਂ ਜਾਂ ਉਹਨਾਂ ਦੇ ਕੋਈ ਉਦੋਂ ਬਾਅਦ ਦੇ ਬੰਦਿਆਂ ਵੱਲੋਂ ਉਹ ਜਿਹੜੀ ਰਿਪੋਰਟ ਆ, ਉਹ ਗੁੰਮ ਕਰ ਦਿੱਤੀ ਗਈ ਹੈ। ਮੇਰੀ ਤੁਹਾਡੇ ਜਰੀਏ ਹਾਊਸ ਦੀ ਕਮੇਟੀ ਬਣਾ ਦਿਓ, ਮੇਰੀ ਗੁਜ਼ਾਰਿਸ਼ ਹੈਗਾ। ਸਤਿਕਾਰਯੋਗ ਮੈਂਬਰ ਸਾਹਿਬਾਨ ਲੈ ਲਿਓ ਇਹਨਾਂ ਦੇ, ਸਾਡੇ ਲੈ ਲਿਓ, ਸਾਡੇ ਨਹੀਂ ਲੈਣੇ, ਇਹਨਾਂ ਦੀ ਲੈ ਲਿਓ ਚਾਹੇ ਸਾਰੇ। ਕਮੇਟੀ ਬਣਾ ਦਿਓ, ਰਿਪੋਰਟ ਜਿਹੜੀ ਜ਼ਰੂਰ ਲੱਭ ਕੇ ਲਿਆਉਣ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਜਾਏ ਕਿ ਉੱਨੀ ਸੌ ਛਿਆਸੀ ਦੇ ਅੰਦਰ ਕੌਣ ਐਸਐਚਓ ਸੀ, ਕਿਹਦੀ ਭੂਆ ਦਾ ਮੁੰਡਾ ਐਸਐਚਓ ਸੀ, ਕਿਹੜਾ ਉਸ ਸਮੇਂ ਦਾ ਅਕਾਲੀ ਐਮਐਲਏ ਬਣਿਆ, ਉਸ ਤੋਂ ਬਾਅਦ ਕਿਹੜਾ ਮਿਨਿਸਟਰ ਬਣਿਆ, ਕਿਹਨੂੰ ਟਿਕਟ ਦਿੱਤੀ ਗਈ, ਕੌਣ ਹਾਰ ਗਿਆ, ਕੌਣ ਕਾਂਗਰਸ 'ਚ ਗਿਆ, ਕਿਹਦਾ ਚਾਚਾ ਤਾਇਆ ਸੀ। ਉਹ ਸਾਰੀ ਕਿਤੇ ਆ ਜਾਵੇ ਨਾ, ਤਾਂ ਮੈਂ ਸਮਝਦਾ ਪੰਜਾਬ ਦੇ ਲੋਕਾਂ ਨੂੰ ਘੱਟੋ ਘੱਟ ਜੇ ਨਹੀਂ ਵੀ ਹੋਇਆ, ਬਹੁਤ ਸਾਰੇ ਦੁਨੀਆ ਤੋਂ ਚਲੇ ਗਏ, ਮੈਂ ਤਾਂ ਉਹਨਾਂ ਦੀ ਆਤਮਾ ਲਈ ਅਰਦਾਸ ਵੀ ਕਰਦਾਗਾ, ਚਲੇ ਗਏ ਦੁਨੀਆ ਤੋਂ, ਪਰ ਲੇਕਿਨ ਦੁਨੀਆ ਨੂੰ ਪਤਾ ਤਾਂ ਲੱਗ ਜਾਣਾ ਚਾਹੀਦਾਗਾ ਕਿ ਭਾਈ ਉਹ ਵਿਅਕਤੀ ਕ- ਕੀ ਕਰ ਗਏ, ਅੱਜ ਉਹਨਾਂ ਦੇ ਜਿਹੜੇ ਅੱਗੇ ਬੱਚੇ ਨੇਗੇ ਉਹ ਕੀ ਕਰ ਰਹੇ ਨੇ, ਕਿਵੇਂ ਉਹ ਗੁੰਮਰਾਹ ਕਰ ਰਹੇ ਨੇ ਜਾਂ ਨਹੀਂ ਕਰ ਰਹੇ ਹਾਊਸ ਨੂੰ, ਇਹ ਵੀ ਪਤਾ ਲੱਗ ਜਾਵੇ। ਸੋ ਮੇਰੀ ਇਹ ਗੁਜ਼ਾਰਿਸ਼ ਆ ਕਿ ਜਿਹੜਾ ਪਾਰਟ ਟੂ ਆ ਪਾਰਟ ਟੂ ਆ ਉਹ ਰਿਪੋਰਟ ਵੀ ਜਿਹੜੀ ਆ ਅਗਲੇ ਵਿਧਾਨ ਸਭਾ ਦੇ ਸੈਸ਼ਨ ਤੋਂ ਪਹਿਲਾਂ ਪਹਿਲਾਂ, ਚਾਹੇ ਡੀਜੀਪੀ ਸਾਹਿਬ ਨੂੰ ਬੇਨਤੀ ਕਰ ਦਿਓ, ਚਾਹੇ ਤੁਸੀਂ ਅਹ, ਕੋਈ ਕਮੇਟੀ ਬਣਾ ਦਿਓ, ਜਿਵੇਂ ਵੀ ਤੁਹਾਨੂੰ ਠੀਕ ਲੱਗਦਾ, ਉਹ ਰਿਪੋਰਟ ਆ ਜਾਣੀ ਚਾਹੀਦੀ ਹੈ ਤਾਂ ਕਿ ਜਿਸ ਤਰ੍ਹਾਂ ਸਾਡੇ ਸਾਥੀ ਗੁੱਸੇ ਹੋ ਜਾਂਦੇ ਨੇਗੇ, ਉਹ ਗੁੱਸੇ ਨਾ ਹੋਣ ਔਰ ਅਸਲੀਅਤ ਜਿਹੜੀ ਆ ਉਹ ਲੋਕਾਂ ਦੇ ਸਾਹਮਣੇ ਆ ਜਾਵੇ।
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੀ ਦਸ ਸਾਲ ਤੋਂ ਪਿਛਲੀਆਂ ਸਰਕਾਰਾਂ ਨੇ ਇਨਸਾਫ ਨਹੀਂ ਦਿੱਤਾ, ਮੈਂ ਕਹਿ ਰਿਹਾ ਵਾਂ, ਉਹਨਾਂ ਨੇ ਸਜ਼ਾ ਭੁਗਤੀ ਹੈ, ਉਸ ਗੱਲ ਦਾ ਖਮਿਆਜ਼ਾ ਭੁਗਤਿਆ। ਸਪੀਕਰ ਸਾਹਿਬ, ਕਿੱਡੀ ਅੱਛੀ ਵਾਈਟਲ ਇੰਪੋਰਟੈਂਟ ਡਿਸਕਸ਼ਨ ਜਿਹਦੇ ਲੀਡਰ ਆਫ ਆਪੋਜੀਸ਼ਨ ਨੇ ਪੂਰੀ ਭੂਮਿਕਾ, ਮੈਂ ਉਹਦੇ 'ਚ ਨਹੀਂ ਜਾਣਾ ਚਾਹੁੰਦਾ, ਕਿ ਕਿਵੇਂ ਐਫ ਆਈ ਆਰ ਦੇ ਅੱਜ ਤੱਕ ਚਾਰ ਸਾਲਾਂ ਬਾਅਦ ਚਲਾਨ ਨਹੀਂ ਪੇਸ਼ ਹੋਏ ਔਰ ਜਿਹੜੇ ਲੋਕ ਗੁਨਾਹਗਾਰ ਸੀ, ਜਿਨ੍ਹਾਂ ਨੇ ਬੰਦੇ ਮਾਰ ਦਿੱਤੇ, speaker Sahib, they have gotten scot free. ਉਹਨਾਂ ਦੇ ਮੁਕੱਦਮੇ ਸਾਰੇ ਚੰਡੀਗੜ੍ਹ ਟ੍ਰਾਂਸਫਰ ਹੋ ਗਏ। ਰੀਸੈਂਟਲੀ ਆਮ ਆਦਮੀ ਪਾਰਟੀ ਇੱਕ ਚਰਨਜੀਤ ਸ਼ਰਮੇ ਦੀ ਜਿਹੜੀ ਅਹ, ਇੱਕ ਸੁਪਰੀਮ ਕੋਰਟ ਵਿੱਚ ਐਸਐਲਪੀ ਨਹੀਂ ਡਿਫੈਂਡ ਕਰ ਸਕੀ, ਸਟੇਟ ਦੀ ਐਸਐਲਪੀ ਡਿਸਮਿਸ ਹੋਈ, ਡੇਢ ਸੌ ਤੋਂ ਉੱਤੇ ਵਕੀਲ ਹੈ ਸਰਕਾਰੀ। ਇੰਨੇ ਤੱਥ ਇੰਪੋਰਟੈਂਟ ਔਰ ਗਾਂਹ ਉਹਨਾਂ ਨੂੰ ਕਿਵੇਂ ਫੜਨਾ ਵਾ, because they say justice delayed is justice denied. ਚਾਰ ਮਗਰਲੀਆਂ ਸਰਕਾਰਾਂ ਦਾ ਤਾਂ ਕਸੂਰ ਹੈ ਹੀ ਆ ਸਪੀਕਰ ਸਾਹਿਬ, ਲੇਕਿਨ ਤਾਂ ਪਿਛਲੇ ਸਾਢੇ ਤਿੰਨ ਸਾਲ ਦਾ ਤੁਸੀਂ ਅਬਜ਼ੋਲਵ ਨਹੀਂ ਕਰ ਸਕਦੇ। ਔਰ ਤੁਸੀਂ ਜਿਹੜਾ ਹੁਣ ਲਾਅ ਬਣਾਓਗੇ ਵੀ, let me tell you, it cannot be it cannot be retrospectively affected. ਜਿਹੜੇ ਬੰਦੇ ਗੁਨਾਹਗਾਰ ਕਰ ਕਰਕੇ ਲੰਘ ਗਏ ਨੇ ਸਪੀਕਰ ਸਾਹਿਬ, ਤੁਸੀਂ ਬਣਾ ਵੀ ਲਓ, ਪਹਿਲੀ ਗੱਲ ਤੁਹਾਨੂੰ ਪ੍ਰੈਜ਼ੀਡੈਂਸ਼ੀਅਲ ਅਸੈਂਟ ਨਹੀਂ ਮਿਲਣਾ, ਐਲਓਪੀ ਨੇ ਕਹਿ ਦਿੱਤਾ speaker Sahib, because this law is a direct clash with the B N S clauses. ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਉਸ ਵੇਲੇ ਆਈਪੀਸੀ ਦੇ ਕਲੌਜ਼ਸ ਨੂੰ ਓਵਰਰਾਈਡ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਉਹਨਾਂ ਨੇ ਆਪਣਾ ਬਿੱਲ ਨਹੀਂ ਸੀ ਬਣਾਇਆ ਸਪੀਕਰ ਸਾਹਿਬ, ਆਈਪੀਏ ਆਈਪੀਸੀ ਨੂੰ ਉਹ ਜਦੋਂ ਓਵਰਰਾਈਡ ਕੀਤਾ, ਉਹ ਗਵਰਨਮੈਂਟ ਆਫ ਇੰਡੀਆ ਨੇ ਪ੍ਰਵਾਨਗੀ ਨਹੀਂ ਦਿੱਤੀ ਤੇ ਪ੍ਰੈਜ਼ੀਡੈਂਟ ਕੋ ਉੱਥੇ ਅ, ਮਿੱਟੀ ਪੈ ਰਹੀ ਉਸ ਬਿੱਲ ਦੇ ਉੱਤੇ ਸਪੀਕਰ ਸਾਹਿਬ। ਔਰ ਮਾਰਕ ਮਾਈ ਵਰਡਸ, ਇਸ ਬਿੱਲ ਦਾ ਵੀ ਹਸ਼ਰ ਹੋਵੇਗਾ, because ਤੁਸੀਂ ਇਸ ਗੱਲ ਬਿੱਲ ਵਿੱਚ ਕਲੈਰਿਟੀ ਨਹੀਂ ਹੈਗੀ ਹੈ। ਔਰ ਜਿਹੜਾ ਇਹਨਾਂ ਨੇ ਗੱਲ ਕਹੀ ਕਿ ਸਾਡਾ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਨੇ ਉਹ ਅਹ, ਜਾਗਦੀ ਜੋਤ ਹੈ, ਉਹਨਾਂ ਨੂੰ ਅਸੀਂ ਡਿਫਰੈਂਟਲੀ ਟਰੀਟ ਕਰਦੇ ਹਾਂ। ਨਾਰਮਲ ਪੋਥੀਆਂ, ਮੈਂ ਕਿਸੇ ਦੀ ਡਿਸਰਿਸਪੈਕਟ ਨਹੀਂ ਕਰਦਾ ਸਪੀਕਰ ਸਾਹਿਬ, ਜਿਹੜੇ ਆਮ ਡੇਰਿਆਂ ਤੇ ਬੈਠੇ ਨੇ ਉਹ ਵੀ ਪੋਥੀਆਂ ਬਣਾ ਕੇ ਬੈਠੇ, ਉਹਨਾਂ ਦਾ ਵੀ ਉਹੀ ਅਹ, ਜਿਹੜੇ ਸਜ਼ਾ ਤੇ ਸਾਡੇ ਵਾਲਿਆਂ ਦੀ ਵੀ ਉਹੀ ਸਜ਼ਾ। ਸਪੀਕਰ ਸਾਹਿਬ, ਇਹ ਬਹੁਤ ਇੰਪੋਰਟੈਂਟ ਮਸਲਾ ਵਾ ਔਰ ਜਿਹੜਾ ਮੈਂ ਤਾਂ ਇਹ ਕਹੂੰਗਾ ਕਿ ਇਸ ਬਿੱਲ ਦੀ ਬਣਾ ਲਓ ਤੁਸੀਂ, ਕੋਈ ਇਤਰਾਜ਼ ਨਹੀਂਗਾ। ਇਸ ਬਿੱਲ ਤੁਹਾਡਾ ਸਵਾ ਸਾਲ ਇਸ ਗਵਰਨਮੈਂਟ ਦਾ ਟਾਈਮ ਰਹਿ ਗਿਆ, ਕਿਸੇ ਨੂੰ ਸਰ ਸਪੀਕਰ ਸਾਹਿਬ ਸਜ਼ਾ ਨਹੀਂ ਮਿਲਣੀ, ਕਿਸੇ ਨੂੰ ਸਪੀਕਰ ਸਾਹਿਬ ਸਜ਼ਾ ਨਹੀਂ ਮਿਲਣੀ। ਸਾਰੇ ਗੁਨਾਹਗਾਰ, whether they are political leaders ਜਾਂ ਉਹ ਪੁਲਿਸ ਵਾਲੇ ਨੇ, ਉਹ ਕਿਸੇ ਨਾ ਕਿਸੇ ਚੋਰ ਮੋਰੀ ਰਾਹੀਂ ਉਹ ਸਜ਼ਾਵਾਂ ਨੂੰ ਐਸਕੇਪ ਕਰ ਚੁੱਕੇ ਆ। ਜੇ ਤਾਂ ਇਹਦੇ ਤੋਂ ਤੁਸੀਂ ਕੋਈ ਸੰਜੀਦਾ ਐਫਰਟ ਬਣਾਉਣਾ ਵਾ, ਕਰਨਾ ਵਾ, ਤੇ ਫਿਰ ਇਸ ਦਾ ਕੋਈ ਹੋਰ ਅਲਟਰਨੇਟਿਵ ਲੱਭੋ। ਇਹ ਬਿੱਲ ਤੁਹਾਡੇ, ਤੁਸੀਂ ਮੇਰੀ ਗੱਲ ਮੈਂ ਫਿਰ ਕਹਿ ਰਿਹਾ, ਜਿਹੜੇ ਮਗਰਲੇ ਵੀ ਬਿੱਲ ਜਿਹੜੇ ਕੱਲ ਪਰਸੋਂ ਆਪਰੇਸ਼ਨ ਲੋਟਸ ਜਾਂ ਬੀਬੀਐਮਬੀ ਕਿੱਥੇ ਪਏ ਨੇ? ਮੇਰਾ ਖਿਆਲ ਰਾਜ ਭਵਨ ਦੇ ਕਿਸੇ ਕੋਨੇ ਦਫ਼ਤਰ 'ਚ ਪਏ ਸਪੀਕਰ ਸਾਹਿਬ। ਸੋ ਹਾਂ, ਅਗਲੀ ਗੱਲ, ਐਡੇ ਇੰਪੋਰਟੈਂਟ ਮਸਲੇ ਤੇ ਬਹਿਸ ਹੋ ਰਹੀ ਸਪੀਕਰ ਸਾਹਿਬ। ਤੁਸੀਂ ਆਪੇ ਕਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਸਤੇ ਉਹਦੇ ਨਾਲ ਉੱਤੇ ਤੁਹਾਡੇ ਵਾਸਤੇ ਕੁਝ ਨਹੀਂ ਦੁਨੀਆ 'ਚ। ਕੀ ਅੱਜ ਖਹਿਰੇ ਨੂੰ ਟਾਰਗੇਟ ਕਰਨਾ ਜ਼ਰੂਰੀ ਸੀ? ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ, ਜਦੋਂ ਤੁਸੀਂ ਕਹਿ ਰਹੇ ਕਿ ਮੇਰੀ ਪਹਿਲੀ ਗੱਲ ਤਾਂ ਮੇਰਾ ਕੋਈ ਰਿਸ਼ਤੇਦਾਰ ਨਹੀਂ ਸੀ। ਜੇ ਕੋਈ ਤੁਹਾਨੂੰ ਲੱਭਦਾ ਬੰਦਾ ਗੁਨਾਹਗਾਰ, ਅੱਜ ਵੀ ਪਨਿਸ਼ ਕਰੋ ਉਸ ਨੂੰ। ਸਾਡੇ ਪਿੰਡ ਦੇ ਬੰਦੇ ਮੇਰੇ ਨਾਲ ਨੇ ਸਪੀਕਰ ਸਾਹਿਬ, ਗੇਟ ਅਸੀਂ ਬਣਵਾ ਕੇ ਦਿੱਤਾ। ਉਹ ਬਲਤੀਰ ਸਿੰਘ ਦਾ ਪਰਿਵਾਰ ਅੱਜ ਵੀ ਮੈਂ ਇੱਥੇ ਵਿਧਾਨ ਸਭਾ 'ਚ ਪੇਸ਼ ਕਰ ਦੂੰਗਾ ਸਪੀਕਰ ਸਾਹਿਬ। ਐਵੇਂ ਝੂਠ ਨਾ ਮਤ, ਤੁਹਾਨੂੰ ਥੱਲਿਓਂ ਮਿਸਲੀਡਿੰਗ ਇਨਫੋਰਮੇਸ਼ਨ ਦਿੰਦੇ ਨੇ ਝੂਠੇ ਬੰਦੇ, ਤੁਸੀਂ ਚੱਕ ਕੇ ਇਹ ਤਾਂ ਸਮਾਂ ਹੀ ਨਹੀਂ ਸੀ ਅੱਜ। ਜੇ ਤੁਹਾਨੂੰ ਕੋਈ ਮੇਰੇ ਨਾਲ ਰੰਜਿਸ਼ ਆ ਕਿ ਮੈਂ ਕਿਸੇ news ਚੈਨਲ ਤੇ ਕਿਹਾ ਕਿ ਇਹ, ਤੁਸੀਂ ਬਾਹਰ ਗੱਲ ਕਰੋ ਨਾ ਮੇਰੇ ਨਾਲ, let's have a debate.
ਚਲੋ ਤੁਸੀਂ ਤੁਸੀਂ Chair ਨੂੰ ਐਡਰੈਸ ਕਰੋ ਖਹਿਰਾ ਸਾਹਿਬ।
ਹਾਂ ਸਪੀਕਰ ਸਾਹਿਬ, ਮੈਂ ਤੁਹਾਨੂੰ ਐਡਰੈਸ ਕਰ ਰਿਹਾ। ਅਗਰ ਇਹਨਾਂ ਨੂੰ ਪਰਸਨਲ ਰੰਜਿਸ਼ ਆ ਮੇਰੇ ਨਾਲ, ਇਹਨਾਂ ਨੂੰ ਕੋਈ ਸਮਾਂ ਮਿੱਥ ਲੈਣ ਤੇ ਓਪਨ ਡਿਬੇਟ ਪਬਲਿਕ ਸੱਦ ਲੈਣ ਜੀ, ਤੇ ਆਪਾਂ ਉੱਥੇ ਗੱਲ ਕਰਨਾ।
ਮੰਤਰੀ ਜੀ ਬੈਠੋ ਇੱਕ ਮਿੰਟ, ਤੁਹਾਨੂੰ ਸਮਾਂ ਮਿਲੂਗਾ, ਬੈਠੋ।
ਮੇਰੀ ਤੁਹਾਨੂੰ ਇਹ ਰਾਏ ਹੈਗੀ ਸਪੀਕਰ ਸਾਹਿਬ, ਅਸੀਂ ਇਸ ਬਿੱਲ ਦੀ ਸਪੋਰਟ ਕਰਾਂਗੇ, ਲੇਕਿਨ ਇਸ ਬਿੱਲ ਵਿੱਚ ਜਿਹੜੀਆਂ ਖਾਮੀਆਂ ਉਹਨਾਂ ਨੇ ਗਿਣਾਤੀਆਂ ਤੇ ਜਿਹੜੀ ਮੈਂ ਤੁਹਾਨੂੰ ਗੱਲ ਕਰਤੀ ਕਿ ਰੈਟਰੋਸਪੈਕਟਿਵ ਇਫੈਕਟ ਤੁਸੀਂ ਮੈਂਸ਼ਨ ਹੀ ਨਹੀਂ ਕੀਤਾ। ਜਿਹੜੇ ਗੁਨਾਹਗਾਰ ਨਿਕਲ ਚੁੱਕੇ ਨੇ, ਤੁਸੀਂ ਬਣਾ ਬਣਾ ਲਓ ਬਿੱਲ, let's ਸੇ ਅਸੈਂਟ ਵੀ ਹੋਗਾ ਪ੍ਰੈਜ਼ੀਡੈਂਟ ਦਾ, ਉਹਨਾਂ ਬੰਦਿਆਂ ਨੂੰ ਤੁਸੀਂ ਇਸ ਬਿੱਲ ਵਿੱਚ ਸਜ਼ਾ ਨਹੀਂ ਦੇ ਸਕਦੇ। Criminal law procedure says that you cannot punish people by bringing in a new law and punish the old crimes in accordance with the new law. You cannot do it, Speaker sir. ਸੋ ਇਹ ਤਾਂ ਮੇਰੇ ਚੰਦ ਸੀਗੇ, ਜੇ ਮੁੜ ਕੇ ਸਮਾਂ ਦਿਓਗੇ I can elaborate more ਜੀ। ਧੰਨਵਾਦ।
Thank you.